ਸਭ ਤੋਂ ਪਹਿਲਾਂ ਤਾਂ ਹੋਮਿਓਪੈਥੀ ਹੈ ਕੀ, ਇਹ ਦੱਸੋ।
ਹੋਮਿਓਪੈਥੀ ਜਿਹੜੀ ਹੈਗੀ ਆ, ਇੱਕ ਪਲਾਂਟ ਬੇਸਡ ਮੈਡੀਸਿਨਸ ਹੈਗੀਆਂ, ਜਿਹਨਾਂ ਪਲਾਂਟਸ ਦੇ ਜਿਹੜੇ ਹੈਗੇ ਆ ਕੁਝ ਇੱਕ ਪਾਰਟਸ ਜਿਹੜੇ ਹੈਗੇ ਆ, ਉਹ ਕਲੀਨਿਕਲੀ ਟਰਾਇਲ ਕੀਤੇ ਜਾਂਦੇ ਆ।
ਜੀ।
ਉਹਨਾਂ ਤੋਂ ਜਿਹੜੀ ਫਿਰ ਦਵਾਈ ਜਿਹੜੀ ਹੈਗੀ ਆ, ਉਹ ਪ੍ਰੋਸੈਸ ਕੀਤੀ ਜਾਂਦੀ ਹੈ ਤੇ ਉਹਦੇ ਨਾਲ ਫਿਰ ਜਿਹੜੀ ਹੋਮਿਓਪੈਥੀ ਜਿਹੜੀ ਆ, ਉਹ ਸਟਾਰਟ ਹੁੰਦੀ ਹੈ।
ਹੂੰ ਹੂੰ
ਲੋਕਾਂ ਦੇ ਵਿੱਚ ਇਹ ਧਾਰਨਾ ਹੈ ਕਿ ਹੋਮਿਓਪੈਥੀ ਜਿਹੜੀ ਹੈ, ਉਹ ਅ, ਜਿਹੜੀ ਬਹੁਤ ਸਲੋ ਕੰਮ ਕਰਦੀ ਹੈ।
ਸਲੋ, ਜੀ ਜੀ।
ਅੱਜ ਦਾ ਟਾਈਮ ਜਿਹੜਾ ਹੈਗਾ ਚੇਂਜ ਹੋ ਗਿਆ, ਲੋਕਾਂ ਕੋਲ ਜਿਹੜਾ ਟਾਈਮ ਨਹੀਂ ਹੈ ਇੰਨਾ। ਅ, ਮੈਂ ਆਪਣੀ ਪ੍ਰੈਕਟਿਸ ਦੇ ਵਿੱਚ, ਮੈਨੂੰ ਵੀਹ ਸਾਲ ਹੋ ਗਏ ਤਕਰੀਬਨ ਇੱਥੇ New Zealand ਦੇ ਵਿੱਚ ਕੰਮ ਕਰਦੇ ਨੂੰ।
ਜੀ।
ਮੈਂ ਇਸ ਚੀਜ਼ ਨੂੰ ਜ਼ਰੂਰ ਦੇਖਿਆ ਕਿ ਜੇ ਹੋਮਿਓਪੈਥੀ ਦੇ ਵਿੱਚ ਸਾਡੇ ਕੋਲ ਲੋਕ ਜਿਹੜੇ ਆਉਂਦੇ ਆ, ਜੇ ਅੱਜ ਦਵਾਈ ਲੈ ਕੇ ਗਏ ਆ, ਉਹਨਾਂ ਨੇ ਜਿਹੜਾ ਆ ਉਹ ਸਾਨੂੰ ਅ, ਸਵੇਰੇ, ਜਿਸ ਤਰ੍ਹਾਂ ਨਾਲ ਹੁਣ ਸਵੇਰ ਦਾ ਟਾਈਮ ਹੈਗਾ, ਦਸ ਵਜੇ ਮੈਂ ਪੇਸ਼ੈਂਟ ਦੇਖਿਆ, ਉਹਨੇ ਜਿਹੜਾ ਦੋ ਵਜੇ ਤੋਂ ਬਾਅਦ ਮੈਨੂੰ ਕਾਲ ਕਰ ਦੇਣੀ ਹੈ, ਡਾਕਟਰ ਸਾਹਿਬ, ਫਾਇਦਾ ਤਾਂ ਹੈ ਨਹੀਂ।
ਜੀ। ਹਾਂ, ਇੰਨੀ ਛੇਤੀ ਤਾਂ ਨਹੀਂ ਹੁੰਦਾ।
ਹਾਂਜੀ, ਤੇ
ਪਰ ਰਿਜ਼ਲਟ ਕਿੰਨੀ ਛੇਤੀ ਮਿਲਦੇ ਆ ਲੋਕਾਂ ਨੂੰ ਵੈਸੇ?
ਦੇਖੋ, ਰਿਜ਼ਲਟਸ are very, ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਹੋਮਿਓਪੈਥੀ ਜਿਹੜੀ ਹੈਗੀ ਆ, ਉਹ ਟੈਂਪਰੇਰੀਲੀ ਕੰਮ ਨਹੀਂ ਕਰਦੀ।
ਹੂੰ ਜੀ।
It works on permanent basis.
ਹੂੰ ਤੇ ਜੇ ਆਪਾਂ ਅ, ਸਿਰਫ ਹੋਮਿਓਪੈਥੀ ਦੇ ਨਾਲ ਚੱਲੀਏ ਤਾਂ ਉਹਦੇ ਕੋਈ ਬਹੁਤ ਬੁਰੇ ਪ੍ਰਭਾਵ ਤਾਂ ਨਹੀਂ ਹੈਗੇ?
ਦੇਖੋ, ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ।
ਅ, ਜੇ ਸਾਈਡ ਇਫੈਕਟ ਹੋਵੇ, I remember ਮੇਰੇ ਕੋਲ ਕਾਫੀ ਜਿਹੜੇ ਆ ਉਹ ਸਪੈਸ਼ਲਿਸਟ ਜਾਂ ਜੀਪੀਜ਼ ਆਉਂਦੇ ਆ।
ਹੂੰ
ਅ, ਮੈਂ ਕਈ ਵਾਰ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਅ, ਤੁਸੀਂ, ਉਹ ਕਹਿੰਦੇ, ਡਾਕਟਰ ਸਾਹਿਬ, ਅ, ਅੱਧਾ ਟਾਈਮ ਤਾਂ ਸਾਡਾ ਕੋਰਟਸ ਵਿੱਚ ਹੀ ਨਿਕਲਦਾ, ਕਿਉਂਕਿ ਲੋਕ ਜਿਹੜੇ ਆ ਉਹ ਕੋਰਟ ਵਿੱਚ, ਜੇ ਇਹਦਾ ਸਾਈਡ ਇਫੈਕਟ ਹੋਵੇ ਤਾਂ ਲੋਕ ਸਾਨੂੰ ਕੋਰਟ ਦੇ ਵਿੱਚ ਲਿਜਾਣ ਨੂੰ ਇੱਕ ਮਿੰਟ ਗੁਰੇਜ਼ ਨਹੀਂ ਕਰਨਗੇ।
<laughs> ਹਾਂ, ਬਿਲਕੁਲ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਹੈ ਕਿ ਅੱਜ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਆ ਇਹਨੂੰ, ਸੋ ਇਸ ਕਰਕੇ ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ ਬਿਲਕੁਲ।
Without side effect, it if it doesn't clear the problem, it doesn't harm.
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਅੱਜ ਇੱਕ ਖਾਸ ਮਹਿਮਾਨ ਦੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਹੋ ਚੁੱਕੀ ਹਾਂ। ਹੋਮਿਓਪੈਥੀ ਇੱਕ ਇਹੋ ਜਿਹੀ ਦਵਾਈ ਆਪਾਂ ਕਹਿ ਸਕਦੇ ਹਾਂ ਜਿਹਦਾ ਕੋਈ ਕਹਿੰਦੇ ਕਿ ਅਮ, ਨੁਕਸਾਨ ਨਹੀਂ ਹੁੰਦਾ, ਪਰ ਫਾਇਦੇ ਬਹੁਤ ਜ਼ਿਆਦਾ ਹੁੰਦੇ ਆ। ਤੇ ਸਾਡੇ ਨਾਲ ਹੋਮਿਓਪੈਥੀ ਦੇ ਮਾਹਿਰ ਨੇ ਡਾਕਟਰ ਪ੍ਰੀਤ ਸਟੂਡੀਓ ਦੇ ਵਿੱਚ, ਜਿਨ੍ਹਾਂ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਇਹਦੇ ਹੋਰ ਫਾਇਦਿਆਂ ਬਾਰੇ ਵੀ ਦੱਸਾਂਗੇ ਤੇ ਕੁਝ ਖਾਸ ਜਾਣਕਾਰੀਆਂ ਵੀ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੱਸੀ। ਅ, ਪਹਿਲਾਂ ਤਾਂ ਰੇਡੀਓ ਸਾਡੇਆਲਾ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੇ ਉਹਨਾਂ ਨੂੰ ਜੀ ਆਇਆਂ ਵੀ, ਅ, ਕਿਉਂਕਿ ਮੈਨੂੰ ਸਟੂਡੀਓ 'ਚ ਤੁਸੀਂ ਬੁਲਾਇਆ ਤਾਂ ਕਿ ਲੋਕਾਂ ਨੂੰ ਥੋੜ੍ਹੀ ਜਿਹੜੀ ਹੋਮਿਓਪੈਥੀ ਦੇ ਬਾਰੇ ਵਿੱਚ ਬਹੁਤ ਜ਼ਿਆਦਾ ਅਵੇਅਰਨੈਸ ਜਿਹੜੀ ਦੀ ਜਿਹਦੀ ਲੋੜ ਹੈਗੀ ਹੈ, ਉਸ ਕਰਕੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
ਜੀ। ਜੀ। ਹੂੰ Thank you, thank you doctor ਸਾਹਿਬ, ਤੁਸੀਂ ਆਏ। ਸਭ ਤੋਂ ਪਹਿਲਾਂ ਤਾਂ ਹੋਮਿਓਪੈਥੀ ਹੈ ਕੀ, ਇਹ ਦੱਸੋ।
ਦੇਖੋ ਜੀ, ਇੱਕ ਹੋਮਿਓਪੈਥੀ ਜਿਹੜੀ ਹੈਗੀ ਹੈ, ਇੱਕ ਪਲਾਂਟ ਬੇਸਡ ਮੈਡੀਸਿਨਸ ਹੈਗੀਆਂ ਇਹਦੀਆਂ, ਜਿਹੜੀ ਮੈਂ ਸਿੰਪਲ ਦੇ ਵਿੱਚ ਦੱਸਾਂ, ਜੇ ਡਿਟੇਲ ਦੇ ਵਿੱਚ ਦੱਸੂਗਾ ਤਾਂ ਬਹੁਤ ਜ਼ਿਆਦਾ ਉਹਦੇ ਵਿੱਚ ਹੋਣਾ।
ਹੂੰ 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 ਹੂੰ
ਹੋਮਿਓਪੈਥੀ ਜਿਹੜੀ ਹੈਗੀ ਹੈ, ਇੱਕ ਪਲਾਂਟ ਬੇਸਡ ਮੈਡੀਸਿਨਸ ਹੈਗੀਆਂ, ਜਿਹਨਾਂ ਪਲਾਂਟਸ ਦੇ ਜਿਹੜੇ ਹੈਗੇ ਆ ਕੁਛ ਇੱਕ ਪਾਰਟਸ ਜਿਹੜੇ ਹੈਗੇ ਆ, ਉਹ ਕਲੀਨਿਕਲੀ ਟਰਾਇਲ ਕੀਤੇ ਜਾਂਦੇ ਆ।
ਜੀ।
ਉਹਨਾਂ ਤੋਂ ਜਿਹੜੀ ਫਿਰ ਦਵਾਈ ਜਿਹੜੀ ਹੈਗੀ ਆ, ਉਹ ਪ੍ਰੋਸੈਸ ਕੀਤੀ ਜਾਂਦੀ ਹੈ ਤੇ ਉਹਦੇ ਨਾਲ ਫਿਰ ਜਿਹੜੀ ਹੋਮਿਓਪੈਥੀ ਜਿਹੜੀ ਆ, ਉਹ ਸਟਾਰਟ ਹੁੰਦੀ ਹੈ।
ਹੂੰ ਹੂੰ ਸੋ ਅ, ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗਲਤ ਫਹਿਮੀ ਹੈ ਕਿ ਹੋਮਿਓਪੈਥੀ ਬਹੁਤ ਹੌਲੀ ਅਸਰ ਕਰਦੀ ਆ, ਵੀ ਖਾਣ ਲੱਗ ਜੋ ਹੌਲੀ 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 ਉਹਦਾ ਅਸਰ ਹੁੰਦਾ, ਐਲੋਪੈਥੀ ਫਟਾਫਟ ਠੀਕ ਕਰ ਦਿੰਦੀ ਆ। ਉਹ ਉਹਦੇ ਉਹਦਾ ਕੀ ਰੀਜ਼ਨ ਆ?
ਦੇਖੋ, ਅਮ ਜੇ ਅਸੀਂ ਸੋਚੀਏ ਇਸ ਗੱਲ ਨੂੰ ਬਹੁਤ ਡੂੰਘਾਈ ਦੇ ਨਾਲ ਜੇ ਸੋਚੀਏ, ਤੇ ਅਸੀਂ ਅੱਜ ਤੋਂ ਢਾਈ ਸੌ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਅ, ਦੇ ਉੱਤੇ ਜਾਈਏ, ਤੇ ਉਸ ਵੇਲੇ ਜਦੋਂ ਹੋਮਿਓਪੈਥੀ ਜਿਹੜੀ ਹੈਗੀ ਹੈ, ਉਹ ਢਾਈ ਸੌ ਸਾਲ ਪਹਿਲਾਂ ਜਿਹੜਾ ਡਾਕਟਰ ਹਨੀਮੈਨ ਸੀਗਾ, ਜਿਹੜਾ ਇਹਦਾ ਫਾਊਂਡਰ ਸੀਗਾ, ਉਸ ਡਾਕਟਰ ਨੇ ਕੀ ਕੀਤਾ ਸੀਗਾ ਕਿ ਉਹ ਸਿੰਗਲ ਰੈਮੇਡੀ ਦੇ ਨਾਲ ਜਿਹੜਾ ਲੋਕਾਂ ਨੂੰ ਟਰੀਟ ਕਰਦਾ ਸੀਗਾ।
ਹੂੰ ਹੂੰ ਹੂੰ
ਨਾਓ ਡੇਜ਼ ਸਾਇੰਸ ਜਿਹੜੀ ਆ ਬਹੁਤ ਐਡਵਾਂਸ ਹੋ ਗਈ ਹੈ। ਜਿਸ ਜਿਸ ਤਰ੍ਹਾਂ ਨਾਲ ਆਪ ਦੇਖੋ ਕੈਮੀਕਲਸ ਜਿਹੜੇ ਐਲੋਪੈਥਿਕ ਦੇ ਵਿੱਚ ਯੂਜ਼ ਹੁੰਦੇ ਆ, ਇਸੇ ਤਰ੍ਹਾਂ ਨਾਲ ਹੋਮਿਓਪੈਥੀ ਦੇ ਵਿੱਚ ਬਹੁਤ ਸਾਰੇ ਮਾਹਰ ਡਾਕਟਰ ਜਿਹੜੇ ਲੱਗੇ ਹੋਏ ਆ ਇਹਦੇ ਵਿੱਚ ਰਿਸਰਚ ਕਰਨ ਵਾਸਤੇ, ਔਰ ਉਹਨਾਂ ਦੇ ਉਹਨਾਂ ਦੇ ਨਾਲ ਇਹ ਹੈਗਾ ਕਿ ਜਿਹੜੇ ਪਲਾਂਟਸ ਦੇ ਕੁਛ ਇੱਕ ਪਾਰਟਸ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਹੈ ਕਿ ਉਹਨਾਂ ਨੂੰ ਕਲੀਨਿਕਲੀ ਟਰਾਇਲ ਕਰਦੇ ਆ ਔਰ ਉਹ ਹਿਊਮਨਸ ਦੇ ਉੱਤੇ ਟਰਾਇਲ ਹੁੰਦੀਆਂ ਦਵਾਈਆਂ ਤੇ ਉਹਨਾਂ ਨੂੰ ਫਿਰ ਪ੍ਰੋਸੈਸ ਕੀਤਾ ਜਾਂਦਾ।
ਹੂੰ ਹੂੰ ਜੀ। ਹੂੰ
ਲੋਕਾਂ ਦੇ ਵਿੱਚ ਇਹ ਧਾਰਨਾ ਹੈ ਕਿ ਹੋਮਿਓਪੈਥੀ ਜਿਹੜੀ ਹੈ ਉਹ ਅ, ਜਿਹੜੀ ਬਹੁਤ ਸਲੋ ਕੰਮ ਕਰਦੀ ਹੈ।
ਸਲੋ, ਜੀ ਜੀ।
ਅੱਜ ਦਾ ਟਾਈਮ ਜਿਹੜਾ ਹੈਗਾ ਚੇਂਜ ਹੋ ਗਿਆ, ਲੋਕਾਂ ਕੋਲ ਜਿਹੜਾ ਟਾਈਮ ਨਹੀਂ ਹੈ ਇੰਨਾ।
ਹੂੰ
ਅ, ਮੈਂ ਆਪਣੀ ਪ੍ਰੈਕਟਿਸ ਦੇ ਵਿੱਚ, ਮੈਨੂੰ ਵੀਹ ਸਾਲ ਹੋ ਗਏ ਤਕਰੀਬਨ ਇੱਥੇ New Zealand ਦੇ ਵਿੱਚ ਕੰਮ ਕਰਦੇ ਨੂੰ, ਮੈਂ ਇਸ ਚੀਜ਼ ਨੂੰ ਜ਼ਰੂਰ ਦੇਖਿਆ ਕਿ ਜੇ ਹੋਮਿਓਪੈਥੀ ਦੇ ਵਿੱਚ ਸਾਡੇ ਕੋਲ ਲੋਕ ਜਿਹੜੇ ਆਉਂਦੇ ਆ, ਜੇ ਅੱਜ ਦਵਾਈ ਲੈ ਕੇ ਗਏ ਆ, ਉਹਨਾਂ ਨੇ ਜਿਹੜਾ ਆ ਉਹ ਸਾਨੂੰ ਅ, ਸਵੇਰੇ, ਜਿਸ ਤਰ੍ਹਾਂ ਨਾਲ ਹੁਣ ਸਵੇਰ ਦਾ ਟਾਈਮ ਹੈਗਾ, ਦਸ ਵਜੇ ਮੈਂ ਪੇਸ਼ੈਂਟ ਦੇਖਿਆ, ਉਹਨੇ ਜਿਹੜਾ ਦੋ ਵਜੇ ਤੋਂ ਬਾਅਦ ਮੈਨੂੰ ਕਾਲ ਕਰ ਦੇਣੀ ਹੈ, ਡਾਕਟਰ ਸਾਹਿਬ ਫਾਇਦਾ ਤਾਂ ਹੈ ਨਹੀਂ।
ਜੀ। ਜੀ। ਹਾਂ, ਇੰਨੀ ਛੇਤੀ ਤਾਂ ਨਹੀਂ ਹੁੰਦਾ।
ਹਾਂਜੀ, ਤੇ ਨਹੀਂ ਇਸ ਤਰ੍ਹਾਂ ਨਾਲ ਹੁੰਦਾ ਹੈ ਕਿਉਂਕਿ ਮੋਸਟਲੀ ਲੋਕ ਜਿਹੜੇ ਹੈਗੇ ਆ ਸਾਨੂੰ ਦੋ ਤੋਂ ਤਿੰਨ ਦਿਨ ਤੋਂ ਵੱਧ ਵੇਟ ਨਹੀਂ ਕਰਦੇ ਜੇ ਇੰਪਰੂਵਮੈਂਟ ਨਹੀਂ ਦਿਸੇ ਤਾਂ।
ਹੂੰ ਹੂੰ ਜੀ ਜੀ ਜੀ।
ਉਹਦੇ ਵਿੱਚ ਅਸੀਂ ਕੋਸ਼ਿਸ਼ ਇਹ ਕਰੀਦੀ ਹੈ ਕਿ ਕੁਛ ਕੰਪਲੈਕਸਿਸ ਜਿਹੜੇ ਅਸੀਂ ਯੂਜ਼ ਕਰੀਦੇ ਆ, ਔਰ ਡਾਕਟਰਸ ਜਿਹੜੇ ਹੈਗੇ ਆ, ਮੈਂ ਅ, ਕਿਸੇ ਨੂੰ ਆਫੈਂਡ ਨਹੀਂ ਕਰਦਾ, ਬਟ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਇਸ ਚੀਜ਼ ਨੂੰ ਸੋਚਦੇ ਕਿ ਸਿੰਗਲ ਰੈਮੇਡੀ ਦਿੱਤੀ ਤੇ ਉਹਦੇ ਨਾਲ ਜਿਹੜਾ ਛੇ ਮਹੀਨੇ ਤੋਂ ਬਾਅਦ ਪੇਸ਼ੈਂਟ ਦਾ ਹਾਲ ਪੁੱਛੋ, ਤੇ ਛੇ ਮਹੀਨੇ ਇੱਥੇ ਕਿਹੜਾ ਵੇਟ ਬੰਦਾ ਵੇਟ ਕਰੂਗਾ ਨਾ?
ਹੂੰ ਜੀ। ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਲੋਕ ਜਿਹੜੇ ਇਮੀਡੀਏਟ ਜਿਹੜੇ ਆ, ਖਾਸ ਕਰਕੇ ਮਾਈਗ੍ਰੈਂਟ ਕੰਟਰੀਜ਼ ਦੇ ਵਿੱਚ ਅਸੀਂ ਇਹ ਇਹ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਕਿ ਮਾਈਗ੍ਰੈਂਟ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਆ ਉਹ ਲੋਕਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ।
ਜੀ ਜੀ। ਹੂੰ ਟਾਈਮ ਨਹੀਂ ਹੈਗਾ।
ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਨਾਲ ਹੁਣ ਹਸਪੀਟਲਸ ਦੇ ਵਿੱਚ ਦੇਖੋ ਛੇ ਘੰਟੇ ਸੱਤ ਘੰਟੇ ਦੀ ਵੇਟ ਆ, ਉਹ ਜਿਹੜੇ ਛੇ ਛੇ ਸੱਤ ਸੱਤ ਘੰਟੇ ਉੱਥੇ ਵੇਸਟ ਕਰਕੇ ਆਉਂਦੇ ਆ, ਉਹ ਲੋਕ ਇਹ ਸੋਚਦੇ ਆ ਯਾਰ ਹੋਮਿਓਪੈਥੀ ਕਿਉਂ ਨਾ ਟਰਾਈ ਕਰੀਏ।
ਹੂੰ ਹੂੰ
ਤੇ ਜੇ ਹੋਮਿਓਪੈਥੀ ਦੇ ਵਿੱਚ ਅਸੀਂ ਉਹਨਾਂ ਨਾਲ ਵੀ ਉਹੀ ਕੰਮ ਕਰੀਏ ਕਿ ਜਿਹੜਾ ਉਹ ਛੇ ਮਹੀਨੇ ਬਾਅਦ ਤੁਸੀਂ ਇੱਕ ਡੋਜ਼ ਦੇਤੀ ਹੈ, ਛੇ ਮਹੀਨੇ ਬਾਅਦ ਤੁਸੀਂ ਆ ਜਾਓ, ਤੇ ਛੇ ਮਹੀਨੇ ਤੱਕ ਕਿਸੇ ਕੋਲ ਕੋਈ ਟਾਈਮ ਨਹੀਂ ਹੈ।
ਹਾਂ ਹਾਂ ਹੂੰ ਕਿਸੇ ਕੋਲ ਟਾਈਮ ਨਹੀਂ ਹੈ।
ਇਸੇ ਕਰਕੇ ਹੋਮਿਓਪੈਥੀ ਜਿਹੜੀ ਹੈਗੀ ਆ ਉਹ ਕੁਛ ਇੱਕ ਬਦਨਾਮੀ ਦਾ ਵੀ ਇਹ ਟ੍ਰਿਗਰ ਬਣੀ ਹੈ, ਕਿਉਂਕਿ ਲੋਕਾਂ ਨੂੰ ਜਦੋਂ ਰਿਜ਼ਲਟ ਨਹੀਂ ਮਿਲਣਗੇ ਤਾਂ ਉਹ ਵਾਪਸ ਸਾਡੇ ਕੋਲ ਨਹੀਂ ਆਉਂਦੇ ਹੈਗੇ।
ਹਾਂ, ਪਰ ਰਿਜ਼ਲਟ ਕਿੰਨੀ ਛੇਤੀ ਮਿਲਦੇ ਆ ਲੋਕਾਂ ਨੂੰ ਵੈਸੇ?
ਦੇਖੋ, ਰਿਜ਼ਲਟਸ ਆਰ ਵੈਰੀ।
ਹੂੰ
ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਹੋਮਿਓਪੈਥੀ ਜਿਹੜੀ ਹੈਗੀ ਆ ਉਹ ਟੈਂਪਰੇਰੀਲੀ ਕੰਮ ਨਹੀਂ ਕਰਦੀ, it works on permanent basis, but ਇਹਦੇ ਵਿੱਚ ਤੁਹਾਡੇ ਆਪਣੇ ਐਫਰਟਸ ਜਿਹੜੇ ਹੈਗੇ ਆ, ਜਿਹੜਾ ਫਿਜ਼ੀਸ਼ੀਅਨ ਹੈ ਉਹਦੇ ਬਹੁਤ ਜਿਹੜਾ ਐਫਰਟਸ ਪਾਉਣੇ ਪੈਂਦੇ ਆ।
ਜੀ। ਹੂੰ ਜੀ।
ਉਹਦੇ ਕਰਕੇ ਜਿਹੜਾ ਹੈਗਾ ਆ ਉਹ ਜੇ ਐਫਰਟਸ ਪਾਊਗਾ ਤਾਂ ਓਬਵੀਅਸਲੀ ਆਪਣੇ ਰਿਜ਼ਲਟ ਜਿਹੜੇ ਅਚੀਵ ਕਰੂਗਾ।
ਜੀ ਜੀ ਜੀ। ਅੱਛਾ, ਜੇ ਆਪਾਂ ਗੱਲ ਕਰੀਏ ਅ, ਬਿਮਾਰੀਆਂ ਦੀ, ਹਨਾ, ਕਈ ਬਿਮਾਰੀ ਹੋਮਿਓਪੈਥੀ ਸਾਰੀਆਂ ਬਿਮਾਰੀਆਂ ਦੇ ਕੰਮ ਕਰਦੀ ਹੈ ਜਾਂ ਕੋਈ ਖਾਸ ਬਿਮਾਰੀਆਂ ਹੈ, ਜਾਂ ਸਿਰਫ ਛੋਟੀ ਮੋਟੀ ਬਿਮਾਰੀ ਦੇ ਲਈ ਲੋਕੀ ਕਹਿ ਦਿੰਦੇ ਕਿ ਯਾਰ ਹੋਮਿਓਪੈਥੀ ਦੀ ਖਾਣ ਲੱਗ ਪਈਏ ਵੀ ਠੀਕ ਹੋ ਜਾਊਗੀ?
ਹਾਂਜੀ, ਦੇਖੋ, ਇਹ ਹੋਮਿਓਪੈਥੀ ਜਿਹੜੀ ਹੈਗੀ ਹੈ, ਅਗੇਨ ਉੱਥੇ ਗੱਲ ਆ ਰਹੀ ਹੈ ਕਿ ਇੱਕ ਤੁਸੀਂ ਘਰ ਬਣਾਉਂਦੇ ਆ, ਉਹਦੀ ਫਾਊਂਡੇਸ਼ਨ ਸਟਰੋਂਗ ਬਣਾਉਂਦੇ ਆ।
ਹੂੰ ਹੂੰ
ਜਦੋਂ ਘਰ ਦੀ ਫਾਊਂਡੇਸ਼ਨ ਸਟਰੋਂਗ ਹੋਊਗੀ, ਉਹਦੇ ਤੇ ਫਰੇਮਿੰਗ ਜਿੰਨੀ ਮਰਜ਼ੀ ਹੈਵੀ ਤੁਸੀਂ ਲਗਾ ਦਿਓ।
ਹੂੰ
ਇਸੇ ਤਰ੍ਹਾਂ ਨਾਲ ਜਦੋਂ ਬੱਚਾ ਬ- ਪੈਦਾ ਹੁੰਦਾ ਹੈ, ਛੋਟੇ ਬਚਪਨ ਤੋਂ ਜਦੋਂ ਅਸੀਂ ਜਿਹੜੀ ਐਲੋਪੈਥਿਕ ਦਵਾਈ ਜਿਸ ਤਰ੍ਹਾਂ ਨਾਲ, ਸੇ ਅਬਾਊਟ, ਮੈਂ ਇੱਕ ਸਿੰਪਲ ਜਿਹੀ ਐਗਜ਼ਾਮਪਲ ਦਿੰਨਾ, ਬੱਚਿਆਂ ਨੂੰ ਟੌਨਸਿਲਾਈਟਿਸ ਦੀ ਪ੍ਰੋਬਲਮ ਹੁੰਦੀ ਹੈ, ਬੱਚਿਆਂ ਨੂੰ ਹੇ ਫੀਵਰ, ਸਾਈਨਸਾਈਟਿਸ ਦੀ ਪ੍ਰੋਬਲਮ ਹੁੰਦੀ ਹੈ।
ਜੀ ਹੂੰ ਹੂੰ
ਉਹੀ ਜਿਹੜੀ ਬਿਮਾਰੀਆਂ ਜਿਹੜੀਆਂ ਹੈਗੀਆਂ, ਜਦੋਂ ਅਸੀਂ ਕਿਸੇ ਚੀਜ਼ ਨੂੰ ਦਬਾਵਾਂਗੇ, ਉਹ ਜਿਹੜੀ ਹੈ ਉਹ ਜੇ ਜੇ ਸਾਨੂੰ ਇੱਥੇ ਕੋਈ ਪ੍ਰੈਸ਼ਰਾਈਜ਼ ਕਰਕੇ, ਜਿਹੜਾ ਕੋਈ ਬੰਦਾ ਜਿਹੜਾ ਪ੍ਰੈਸ਼ਰਾਈਜ਼ ਕਰਦਾ, ਸਾਨੂੰ ਅਸੀਂ ਹੋਰ ਐਗਰੈਸਿਵ ਹੋਣਾ, ਤੇ ਉਹ ਬਿਮਾਰੀ ਜਿਹੜੀ ਐਗਰੈਸਿਵ ਹੋ ਕੇ ਦੱਬ ਜਾਂਦੀ ਹੈ ਉਹ, ਬਟ ਇੰਟਰਨਲ ਸਿਸਟਮ ਦੇ ਵਿੱਚ ਜਿਹੜੀ ਉਹ ਐਗਰੈਸਿਵ ਹੈਗੀ ਹੈ।
ਜੀ ਹਾਂ ਹੂੰ ਹੂੰ ਹੂੰ
ਜਦੋਂ ਉਹਦੀ ਐਗਰੈਸਿਵਨੈਸ ਜਿਹੜੀ, ਜਦੋਂ ਕਿਸੇ ਚੀਜ਼ ਨੂੰ ਤੁਸੀਂ ਕੰਟਰੋਲ ਬਾਰ-ਬਾਰ ਬਾਰ-ਬਾਰ ਕੰਟਰੋਲ ਕਰ ਰਹੇ ਆ, ਉਹਨੂੰ ਇਸ ਤਰ੍ਹਾਂ ਨਾਲ ਹੁੰਦਾ ਕਿ ਜੇ ਕੰਟਰੋਲ ਕਰ ਰਿਹਾ, ਉਹਨੇ ਅੰਦਰ ਡੈਮੇਜ ਕਰਨਾ।
ਜੀ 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 ਹੂੰ ਕਰਨਾ।
ਐਂਡ ਤੁਸੀਂ ਦੇਖੋ, ਜਦੋਂ ਐਡੀਨੋਇਡਸ ਦੀ ਜੇ ਪ੍ਰੋਬਲਮ, ਟੌਨਸਿਲਾਈਟਿਸ ਹੋ ਗਿਆ ਜਾਂ ਨੱਕ ਦਾ ਮਾਸ ਵੱਧਦਾ ਬੱਚਿਆਂ ਦਾ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਮੈਂ there are so ਮੈਨੀ, ਤੇ ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਉਸ ਨੂੰ ਅਸੀਂ ਬਾਰ-ਬਾਰ ਦਬਾਉਂਦੇ ਹਾਂ, ਤੇ ਉਸ ਦੇ ਨਾਲ ਕੀ ਹੋਣਾ ਹੈ ਕਿ ਉਹ ਜਿਹੜਾ ਡਿਵੈਲਪ ਹੋਣਾ, ਜੇ ਉਹ ਦਬ ਇਹ ਇੱਕ ਜਗ੍ਹਾ ਤੋਂ ਦੱਬ ਜਾਊਗਾ, ਦੂਸਰੀ ਜਗ੍ਹਾ ਜਾ ਕੇ ਉਹਨੇ ਸਿਸਟ ਬਣਾਇਆ ਜਾਂ ਕੋਈ ਇਸ ਤਰ੍ਹਾਂ ਦਾ ਬੋਇਲ ਬਣਾਇਆ ਜਾਂ ਕੋਈ ਟਿਊਮਰ ਬਣਾਇਆ, ਤੇ ਉਹ ਰੈਸਟ ਆਫ the life ਦੇ ਵਿੱਚ ਕਿਸੇ ਵੇਲੇ ਵੀ ਅਪੀਅਰ ਹੋ ਕੇ ਜਿਹੜਾ ਲਾਈਫ ਥ੍ਰੈਟਨਿੰਗ ਜਿਹੜੀ ਉਹ ਬਣ ਸਕਦੀ ਹੈ।
ਹੂੰ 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 ਜੀ ਬਣ ਸਕਦੀ।
ਸਿਮਿਲਰ ਜਿਹੜਾ ਸਾਈਨਸਾਈਟਿਸ, ਹੇ ਫੀਵਰ ਦੀ ਮੈਂ ਸਿੰਪਲ ਜਿਹੀ ਗੱਲ ਕੀਤੀ ਤੁਹਾਡੇ ਨਾਲ, ਇਹਦੇ ਵਿੱਚ ਜੋ ਜਦੋਂ ਅਸੀਂ ਬਾਰ-ਬਾਰ ਜਿਹੜਾ ਐਂਟੀਹਿਸਟਾਮਿਨ ਲੈਂਦੇ ਹਾਂ ਜਾਂ ਕੋਈ ਦਵਾਈ ਕੋਈ ਵੀ ਦੂਸਰੀ, the name of the medicine, ਉਹ ਅਸੀਂ ਬਾਰ-ਬਾਰ ਲੈਂਦੇ ਹਾਂ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ, then it will lead to the asthma, ਤੇ ਉਹ ਦਮੇ ਦੇ ਵਿੱਚ ਜਿਹੜੀ ਉਹ ਕਨਵਰਟ ਹੁੰਦੀ ਹੈ।
ਹੂੰ ਜੀ ਜੀ ਦਬਾਉਣ ਦੀ, ਜੀ। ਹੂੰ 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 ਜੀ।
ਨਾਓ ਤੁਸੀਂ ਦੇਖੋ ਕਿ ਬੱਚੇ ਨੂੰ ਜਦੋਂ ਅਸੀਂ ਜਿਹੜੀ ਹੈ ਉਹ ਅਸਥਮਾ ਉਹਦਾ ਦਬਾ ਦਿੱਤਾ ਜਾਂ ਉਹਦੀ ਹੇ ਫੀਵਰ ਦਬਾਇਆ, ਉਹਦਾ ਅਸਥਮਾ ਬਣ ਗਿਆ।
ਹੂੰ ਹੂੰ
ਹੁਣ ਉਹ ਅਸਥਮਾ ਲੈ ਕੇ ਬੰਦਾ ਜਿਹੜਾ ਹੈ ਉਹ ਤੀਹ ਸਾਲ ਤੱਕ ਚੱਲ ਰਿਹਾ, ਤਾਂ ਓਬਵੀਅਸਲੀ ਜਦ ਤੀਹ ਸਾਲ ਬਾਅਦ ਹੋਮਿਓਪੈਥੀ ਦੇ ਵਿੱਚ ਜਾਊਗਾ ਤਾਂ ਟਾਈਮ ਤਾਂ ਲੱਗੂਗਾ ਹੀ ਨਾ।
ਜੀ ਟਾਈਮ ਤਾਂ ਲੱਗੂਗਾ ਹੀ, ਬਿਲਕੁਲ ਬਿਲਕੁਲ।
ਹਾਂਜੀ, that is ਵਾਈ ਹੋਮਿਓਪੈਥੀ ਇੱਥੇ ਆ ਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਟ੍ਰਿਗਰ ਕਰਦੀਆਂ ਕਿ ਯਾਰ ਹੋਮਿਓਪੈਥੀ ਜਿਹੜੀ ਸਲੋ ਕੰਮ ਕਰਦੀ ਹੈ, ਬਟ ਇਹਨੂੰ ਜਿਹੜਾ ਆ ਥੋੜੀ ਦੇਰ ਲਈ ਜਿਹੜਾ ਲਿਆ ਜਾਵੇ, it works very well.
ਹੂੰ ਹੂੰ ਬਿਲਕੁਲ। ਹੂੰ Okay, ਤੇ ਬੱਚਿਆਂ ਦੀ ਆਪਾਂ ਜਿੱਦਾਂ ਗੱਲ ਕੀਤੀ ਆ, ਬੱਚਿਆਂ ਨੂੰ ਕੋਈ ਜਿੱਦਾਂ ਛੋਟੇ ਬੱਚੇ ਆ, ਅ ਬਹੁਤ ਲੋਕ ਬਹੁਤ ਸਾਰੇ ਲੋਕੀ ਕਹਿੰਦੇ ਜਦੋਂ ਟੀਥਿੰਗ ਕਰਦੇ ਆ ਤਾਂ ਹੋਮਿਓਪੈਥੀ ਦੀ ਦਵਾਈ ਦਿੱਤੀ ਜਾਂਦੀ ਹੈ, ਕੋਈ ਕੋਈ ਮਾੜਾ ਅਸਰ ਤਾਂ ਨਹੀਂ ਬੱਚਿਆਂ ਦੇ ਉੱਤੇ ਇਹਦਾ?
ਹਾਂਜੀ, ਬਿਲਕੁਲ। ਦੇਖੋ, ਇੱਥੇ ਗੱਲ ਫੇਰ ਉਹੀ ਆ ਰਹੀ ਹੈ, ਕਿਉਂਕਿ ਬੱਚੇ ਦੀ ਜਦੋਂ ਟੀਥਿੰਗ ਹੁੰਦੀ ਹੈ, ਉਸ ਵੇਲੇ ਤੁਸੀਂ ਦੇਖੋ ਜਿਹੜੇ ਸਾਡੇ ਗਮਸ ਹੈਗੇ ਆ ਉਹ ਫਟਦੇ ਆ, ਫਟ ਕੇ ਤੇ ਦੰਦ ਨੇ ਉੱਪਰ ਬਾਹਰ ਆਉਣਾ।
ਹੂੰ ਹੂੰ ਜੀ ਹੂੰ
ਅਸੀਂ ਕੀ ਕਰਦੇ ਆ ਉੱਥੇ ਉੱਥੇ ਮੋਸਟਲੀ ਮੈਂ ਬੱਚਿਆਂ ਦੇ ਜਿਹੜੇ ਛੋਟੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈਗੇ ਆ, ਉਹਨਾਂ ਨੂੰ ਅਵੇਅਰ ਕਰਨਾ ਚਾਹੂੰਗਾ, ਬੰਜ਼ੋਲਾ ਯੂਜ਼ ਕਰਦੇ ਆ ਸੁਪਰ ਮਾਰਕੀਟਸ ਤੋਂ, ਉਹ ਕੀ ਕਰਦੀ ਹੈ?
ਜੀ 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 ਹਾਂ ਹਾਂ ਹੂੰ
ਉਹਦਾ what is the the function of the manjuala? ਉਹ ਹੈਗਾ ਹੈ ਕਿ ਉਹਨੇ ਗਮਸ ਜਿਹੜੇ ਆ ਉਹ ਨਮ ਕਰ ਦੇਣੇ ਆ, ਸੁੰਨ ਕਰ ਦੇਣੇ, ਉਹਦੇ ਵਿੱਚ ਬਲੱਡ ਦਾ ਫਲੋ ਜਿਹੜਾ ਸਲੋ ਡਾਊਨ ਹੋ ਜਾਣਾ, ਬੱਚਾ ਜਿਹੜਾ ਉਹ ਰੈਸਟ ਦੇ ਵਿੱਚ ਆ ਜਾਣਾ।
ਸੁੰਨ ਕਰ ਦੇਣੇ। ਹੂੰ ਹੂੰ
ਬਟ ਤੁਸੀਂ ਇੱਕ ਚੀਜ਼ ਦੇਖੋ ਕਿ ਇੱਕ ਬਲੱਡ ਦਾ ਫਲੋ ਜਿਹੜਾ ਚੱਲ ਰਿਹਾ, ਉਹਨੂੰ ਤੁਸੀਂ ਰੋਕਦੇ ਆ ਤੇ ਉਹ ਕੀ ਹੋਊਗਾ?
ਹੂੰ
ਬਲੱਡ ਦਾ ਦੇ ਉੱਥੇ ਕਲੌਟ ਬਣਨਗੇ, ਉਹ ਸੜੂਗਾ, ਬਲੱਡ ਦੇ ਸੈਲਸ ਜਿਹੜੇ ਸੜਨਗੇ, ਉਹਦੇ ਨਾਲ ਗਮਸ ਜਿਹੜੇ ਖਰਾਬ ਹੋਣਗੇ, ਗਮਸ ਖਰਾਬ ਹੋਣਗੇ, ਤੁਹਾਡੇ ਟੀਥ ਜਿਹੜੇ ਬੱਚੇ ਦੇ ਜਿਹੜੇ ਉਹ ਖਰਾਬ ਆਣਗੇ।
ਜੀ ਜੀ ਹੂੰ ਖਰਾਬ ਹੋਣਗੇ।
ਨੈਚੁਰਲ ਵੇ ਦੇ ਨਾਲ ਜੇ ਤੁਸੀਂ ਬੱਚਿਆਂ ਦੀ ਟੀਥਿੰਗ ਕਰਵਾਉਂਦੇ ਆ ਤੇ ਉਹਦੇ ਨਾਲ ਜਿਹੜਾ ਹੈਗਾ ਆ ਨੈਚੁਰਲ ਕੈਲਸ਼ੀਅਮ, ਜਿਸ ਤਰ੍ਹਾਂ ਕੈਲਕੇਰੀਆ ਫੋਸ ਜਾਂ ਬਾਇਓਕੈਮਿਕ ਨੰਬਰ ਇੱਕੀ ਹੋਮਿਓਪੈਥੀ ਦੇ ਵਿੱਚ ਆਉਂਦੀ ਹੈ, ਬਹੁਤ ਸਾਰੀਆਂ ਮੈਡੀਸਿਨਸ ਜਿਹੜੀਆਂ ਆਉਂਦੀਆਂ, ਜੇ ਉਹ ਅਗਰ ਦਿੱਤੀਆਂ ਜਾਣ ਤੇ ਉਹਦੇ ਨਾਲ ਦੰਦ ਜਿਹੜੇ ਆ ਉਹ ਈਜ਼ੀਲੀ ਬੱਚੇ ਦੇ ਨਿਕਲਦੇ ਆ।
ਹੂੰ ਹੂੰ ਜੀ ਜੀ ਹੂੰ ਹੂੰ
ਔਰ ਉਹਨੂੰ ਜਿਹੜਾ ਹੈ ਤੁਸੀਂ ਗ- ਦੇਖੋ, ਜਦੋਂ ਗਮਸ ਖਰਾਬ ਹੋ ਗਏ, ਟੀਥ ਖਰਾਬ ਹੋਣਗੇ ਓਬਵੀਅਸਲੀ, ਉਹ ਫਿਰ ਬਾਰ-ਬਾਰ ਜਿਹੜਾ ਡੈਂਟਿਸਟ ਕੋਲ ਜਾਊਗਾ ਬੰਦਾ, ਉਹ ਬੱਚੇ ਤੋਂ ਲੈ ਕੇ ਤੁਸੀਂ ਦੇਖੋ ਕਿੰਨੀ ਕਿੰਨੀ ਏਜ ਹੁੰਦੀ ਆ, ਉਹ ਉਹ ਡੈਂਟਿਸਟ ਦੇ ਚੱਕਰ ਹੀ ਕੱਟਦਾ ਰਹਿ ਜਾਂਦਾ।
ਹੂੰ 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 ਕੱਟਦਾ ਰਹਿੰਦਾ।
ਸੋ ਨੈਚੁਰਲ ਵੇ ਦੇ ਨਾਲ ਜਿਹੜਾ ਡੈਂਟਿਸਟ ਦੇ ਕੋਲ ਨਾ ਜਾਣ ਦੀ ਜਿਹੜੀ ਉਹ ਅਸੀਂ ਇਹੀ ਸਲਾਹ ਦਿੰਦੇ ਹਾਂ।
ਹਾਂ
ਸਾਡੇ ਕੋਲ ਜਿੱਦਾਂ ਟੂਥਪੇਸਟ ਬਹੁਤ ਵਧੀਆ ਆਉਂਦੇ ਹੈਗੇ ਜਿਹੜੇ ਲੋਕ ਜਿਹੜੇ, ਹਾਂਜੀ, ਮੇਰੇ ਕੋਲ ਇਸ ਤਰ੍ਹਾਂ ਦੇ ਹੈਗੇ ਆ ਕਿ ਅ, ਜੇ ਤੁਸੀਂ ਟੂਥਪੇਸਟ ਜਿਹੜੇ ਯੂਜ਼ ਕਰਦੇ ਹੋਮਿਓਪੈਥੀ ਦੇ, you don't need to go around the dentist.
ਹੂੰ ਅੱਛਾ। ਹੂੰ ਅੱਛਾ। ਹੂੰ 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 ਹੂੰ
ਹਾਂਜੀ, ਤੇ ਇਸ ਕਰਕੇ ਬੱਚਿਆਂ ਨੂੰ ਜਿਹੜਾ ਹੈਗਾ ਆ ਉਹਦਾ ਬੇਸ ਵਧੀਆ ਬਣਾਓ।
ਹੂੰ
ਅਗਰ ਬੱਚੇ ਦਾ ਬੇਸ ਵਧੀਆ ਹੈ, ਉਹਦੀ ਫਾਊਂਡੇਸ਼ਨ ਤੁਸੀਂ ਵਧੀਆ ਬਣਾਓਗੇ, ਉਹਦੀ ਗਰੋਥ ਬੈਟਰ ਹੋਊਗੀ ਔਰ ਇਨ ਫਿਊਚਰ ਜਿਹੜਾ ਬਿਮਾਰੀਆਂ ਤੋਂ ਜਿਹੜੀ ਉਹ ਹਾਂ ਦੂਰ ਰਹੂ।
ਬਿਲਕੁਲ। ਬਿਮਾਰੀਆਂ ਤੋਂ ਦੂਰ ਰਹੂਗਾ।
ਹਾਂ
ਤੇ ਬੱਚਿਆਂ ਦੇ ਦੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਛੋਟੇ ਬੱਚਿਆਂ ਨੂੰ ਜਿੱਦਾਂ ਅ, ਅੰਗਰੇਜ਼ੀ ਦਵਾਈਆਂ ਗਲਤ ਅਸਰ ਕਰਦੀਆਂ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹ ਜਦੋਂ ਇੱਕਦਮ ਤਾਂ ਠੀਕ ਕਰ ਦਿੰਦੀਆਂ ਆ, ਪਰ ਉਹ ਅੰਦਰ ਜਿਹੜਾ ਗਲਤ ਇਫੈਕਟ ਪਾ ਪਾਉਂਦੀਆਂ ਆ।
ਹਾਂਜੀ
ਸੋ ਜੇ ਹੁਣ ਨਿੱਕੇ ਬੱਚਿਆਂ ਨੂੰ ਉਹ ਦਵਾਈਆਂ ਦੇਣੀਆਂ ਸ਼ੁਰੂ ਕਰ ਦਈਏ, ਭਾਵੇਂ ਕੋਈ ਵੀ ਦਵਾਈ ਆ, ਉਹਦਾ ਬੁਰਾ ਅਸਰ ਤਾਂ ਹੁੰਦਾ ਹੀ ਆ।
ਹਾਂਜੀ ਹਾਂਜੀ।
ਤੇ ਜੇ ਆਪਾਂ ਅ, ਸਿਰਫ ਹੋਮਿਓਪੈਥੀ ਦੇ ਨਾਲ ਚੱਲੀਏ ਤਾਂ ਉਹਦੇ ਕੋਈ ਬਹੁਤ ਬੁਰੇ ਪ੍ਰਭਾਵ ਤਾਂ ਨਹੀਂ ਹੈਗੇ?
ਦੇਖੋ, ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ।
ਅ, ਜੇ ਸਾਈਡ ਇਫੈਕਟ ਹੋਵੇ, I remember ਮੇਰੇ ਕੋਲ ਕਾਫੀ ਜਿਹੜੇ ਆ ਉਹ ਸਪੈਸ਼ਲਿਸਟ ਜਾਂ ਜੀਪੀਜ਼ ਆਉਂਦੇ ਆ।
ਹੂੰ
ਅ, ਮੈਂ ਕਈ ਵਾਰ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਅ, ਤੁਸੀਂ, ਉਹ ਕਹਿੰਦੇ ਡਾਕਟਰ ਸਾਹਿਬ ਅ, ਅੱਧਾ ਟਾਈਮ ਤਾਂ ਸਾਡਾ ਕੋਰਟਸ ਵਿੱਚ ਹੀ ਨਿਕਲਦਾ, ਕਿਉਂਕਿ ਲੋਕ ਜਿਹੜੇ ਆ ਉਹ ਕੋਰਟ ਵਿੱਚ, ਜੇ ਇਹਦਾ ਸਾਈਡ ਇਫੈਕਟ ਹੋਵੇ ਤਾਂ ਲੋਕ ਸਾਨੂੰ ਕੋਰਟ ਦੇ ਵਿੱਚ ਲਿਜਾਣ ਨੂੰ ਇੱਕ ਮਿੰਟ ਗੁਰੇਜ਼ ਨਹੀਂ ਕਰਨਗੇ।
<laughs> ਹਾਂ, ਬਿਲਕੁਲ। ਹੂੰ, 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 ਬਿਲਕੁਲ, ਬਿਲਕੁਲ, ਬਿਲਕੁਲ।
ਤੁਹਾਨੂੰ ਪਤਾ ਹੈ ਕਿ ਅੱਜ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਆ ਇਹਨੂੰ, ਸੋ ਇਸ ਕਰਕੇ ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ। ਬਿਲਕੁਲ।
Without side effect, it if it doesn't clear the problem, it doesn't harm.
ਜੀ। ਹੂੰ। ਜੇ ਆਪਾਂ ਕੋਸਟ ਦੀ ਗੱਲ ਕਰੀਏ, ਐਲੋਪੈਥੀ ਤੇ ਹੋਮਿਓਪੈਥੀ ਦੀ ਕਿੰਨਾ ਕੁ ਫਰਕ ਆ?
ਦੇਖੋ, ਇੱਕ ਬਿਮਾਰੀ ਨੂੰ ਅਸੀਂ ਲੈ ਕੇ ਜਾਂਦੇ ਹਾਂ, ਜੀਪੀ ਕੋਲ ਹੋ ਗਿਆ ਜਾਂ ਹਸਪੀਟਲ ਹੋ ਗਿਆ ਜਾਂ ਸਪੈਸ਼ਲਿਸਟ ਕੋਲ ਹੋ ਗਿਆ, ਇੱਕ ਇੱਕ ਬਿਮਾਰੀ ਨੂੰ ਅਸੀਂ ਲੈ ਕੇ ਗਏ ਹਾਂ, ਉਹ ਬਿਮਾਰੀ ਕਦੇ ਠੀਕ ਨਹੀਂ ਹੁੰਦੀ।
ਜੀ। ਹੂੰ। ਜੀ।
It's guaranteed.
ਹੂੰ।
ਕੋਈ ਉਹ ਜਿਹੜਾ ਇੱਕ ਬੰਦਾ ਮੈਨੂੰ ਦੱਸ ਦੇਵੇ ਕਿ ਬਿਮਾਰੀ ਜਿਹੜੀ ਉਹਦੀ ਠੀਕ ਹੋਈ ਹੈ ਕਿਸੇ ਵੀ ਇੱਕ ਦਵਾਈ ਦੇ ਨਾਲ।
ਹੂੰ, ਹੂੰ।
ਹੋਮਿਓਪੈਥੀ ਦੇ ਵਿੱਚ ਇਹ ਹੈਗਾ ਕਿ ਅ, ਤੁਸੀਂ ਉਹ ਬਾਰ-ਬਾਰ ਜਿਹੜੇ ਜੀਪੀ ਦੇ ਚੱਕਰ ਚ ਕੱਟਦੇ ਆ, ਠੀਕ ਹੈ ਜੀ, ਵੀਹ ਤੀਹ ਚਾਲੀ ਡਾਲਰ ਜਿਹੜੇ ਉਹ ਲਾਉਂਦੇ ਆ ਤੁਸੀਂ, ਦਵਾਈਆਂ ਤੇ ਵੀ ਪੰਜ ਸੱਤ ਡਾਲਰ ਲੱਗਦੇ ਆ, ਟਾਈਮ ਕੰਜ਼ੰਪਸ਼ਨ ਵੀ ਹੁੰਦੀ ਹੈ।
ਹਾਂਜੀ, ਹਾਂਜੀ। ਹੂੰ। ਜੀ। ਹੂੰ।
ਤੇ ਜੇ ਹੋਮਿਓਪੈਥੀ ਦੇ ਵਿੱਚ ਪੰਜਾਹ ਡਾਲਰ ਵੀ ਹਫਤੇ ਦੇ ਲੱਗਦੇ ਆ ਤਾਂ it's not bad.
ਹਾਂ, ਬਿਲਕੁਲ।
ਠੀਕ ਹੈ ਕਿ ਨਹੀਂ? ਔਰ ਪ੍ਰੋਪਰ ਦਵਾਈ ਅਗਰ ਤੁਸੀਂ ਲੈਂਦੇ ਆ, it works very well.
ਜੀ, ਜੀ, ਜੀ। ਹੂੰ, ਬਿਲਕੁਲ। ਤੇ ਉਹ ਲੌਂਗ ਟਰਮ ਦੇ ਵਿੱਚ ਤੁਹਾਡਾ ਫਾਇਦਾ ਹੁੰਦਾ ਉਹਦੇ ਨਾਲ, ਕਿਉਂਕਿ ਜੇ ਜੇ ਤੁਸੀਂ, ਮੈਂ ਕਹਿੰਦੀ ਵੀ ਆਹ ਅੰਗਰੇਜ਼ੀ ਦਵਾਈ ਜਿਹੜੀ ਹੈਗੀ ਆ ਉਹ ਲਓ, ਐਲੋਪੈਥੀ ਜਿਹੜੀ ਦਵਾਈ ਆ ਉਹ ਤੇ ਇੱਕ ਵਾਰ ਖਾਓਗੇ, ਦੋ ਹਫ਼ਤੇ ਬਾਅਦ ਫਿਰ ਤੁਹਾਨੂੰ ਕੋਲਡ ਫਲੂ ਹੋਇਆ।
ਹਾਂਜੀ ਹਾਂਜੀ। ਹਾਂਜੀ, ਮੈਂ ਮੈਂ ਇਸ ਗੱਲ ਨੂੰ ਆਫੈਂਡ ਨਹੀਂ ਕਰੂੰਗਾ, ਬਟ ਦੇਖੋ, ਐਲੋਪੈਥਿਕ ਦੇ ਵਿੱਚ ਕੰਟਰੋਲ ਹੈਗਾ।
<laughs> ਜੀ।
ਐਮਰਜੈਂਸੀ ਦੇ ਵਿੱਚ ਐਲੋਪੈਥਿਕ ਵਰਕਸ ਵੈਰੀ ਵੈਲ।
ਬਿਲਕੁਲ ਬਿਲਕੁਲ।
ਜੇ ਕੋਈ ਤੁਹਾਡਾ ਐਕਸੀਡੈਂਟ ਹੋ ਗਿਆ, ਕੋਈ ਹੈਵੀ ਬਲੀਡਿੰਗ ਹੋ ਰਹੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਲਾਈਫ ਥ੍ਰੈਟਨਿੰਗ ਹੈਗੀ ਹੈ, ਉਹਦੇ ਵਿੱਚ ਇਹ ਕੰਮ ਬਹੁਤ ਵਧੀਆ ਕਰਦੀਆਂ, ਕਿਉਂਕਿ ਹੋਮਿਓਪੈਥੀ ਟੇਕਸ ਟਾਈਮ, ਕਿਉਂਕਿ it's a plant base.
ਹੂੰ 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 ਜੀ। ਹੂੰ ਜੀ ਜੀ ਜੀ।
ਇਹਦੇ ਵਿੱਚ ਐਨੀਮਲ ਬੇਸ ਵੀ ਦਵਾਈਆਂ ਹੈਗੀਆਂ, ਬਟ ਉਹ ਲਾਈਫ ਥ੍ਰੈਟਨਿੰਗ ਡਿਜ਼ੀਜ਼ਸ ਵਾਸਤੇ ਜਿਹੜੀਆਂ ਅਸੀਂ ਜਿਹੜੀਆਂ ਸਨੇਕਸ ਵਗੈਰਾ ਤੋਂ ਜਿੱਦਾਂ ਦਵਾਈਆਂ ਸਾਡੇ ਬਣਦੀਆਂ ਹੈਗੀਆਂ ਜਾਂ ਕੈਟਲਸ ਤੋਂ ਬਣਦੀਆਂ ਹੈਗੀਆਂ ਜਾਂ ਬਰਡਸ ਤੋਂ ਬਣਦੀਆਂ ਹੈਗੀਆਂ, we we have the medicines, but ਉਹ ਲਾਈਫ ਥ੍ਰੈਟਨਿੰਗ ਡਿਜ਼ੀਜ਼ਸ ਜਿਹਦੇ ਜਿਹਦੇ ਵਿੱਚ ਜਿਹੜੀਆਂ ਸਾਨੂੰ ਉਹ ਯੂਜ਼ ਕਰਨੀਆਂ ਪੈਂਦੀਆਂ, but it takes time to heal the problem ਨਾ।
ਜੀ। ਹੂੰ ਹਾਂਜੀ। ਜੀ। ਹੂੰ ਹੂੰ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜੀ ਇੱਕ ਪ੍ਰੋਬਲਮ ਵੀਹ ਪੱਚੀ ਸਾਲ ਤੋਂ ਚੱਲ ਰਹੀ ਹੈ, ਉਹਨੂੰ ਅਸੀਂ ਵੀਹ ਪੱਚੀ ਸਾਲ ਤੋਂ ਪਿੱਛੇ ਜਾ ਕੇ ਉੱਥੋਂ ਜਿਹੜਾ ਹੈ ਉਹ ਵਾਪਸ ਲੈ ਕੇ ਆਉਣਾ, ਤੇ ਉਹਦੇ ਨਾਲ ਜਿਹੜਾ ਆਬਵੀਅਸਲੀ ਜਿਹੜਾ ਟਾਈਮ ਤਾਂ ਲੱਗੂਗਾ।
ਹੂੰ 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 ਕਿਉਂਕਿ ਮੇਰਾ ਪਰਸਨਲ ਐਕਸਪੀਰੀਅੰਸ ਰਿਹਾ ਡਾਕਟਰ ਸਾਹਿਬ, ਮੈਂ ਨਿੱਕੀ ਹੁੰਦੀ ਸੀ, ਮੈਨੂੰ ਆਹ ਅਸਥਮਾ ਐਲਰਜੀ ਬਹੁਤ ਹੁੰਦੀ ਸੀਗੀ ਤੇ ਮੇਰੀ ਮਦਰ ਨੇ ਮੈਨੂੰ ਆਹ ਹੋਮਿਓਪੈਥੀ ਦੀ ਹੀ ਦਵਾਈ ਦੇਣੀ, ਤੇ ਹੁਣ ਮੈਂ ਕਹਿੰਦੀ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ ਹਾਂਜੀ, ਆਫ ਕੋਰਸ। ਦੇਖੋ ਨਾ, ਅਗੇਨ ਉਹੀ ਚੀਜ਼ ਹੈ ਕਿ ਕਿਉਂਕਿ ਜਿਹੜੀ ਹੇ ਫੀਵਰ ਐਲਰਜੀਜ਼ ਜਾਂ ਕੋਈ ਇਸ ਤਰ੍ਹਾਂ ਦੀ ਅਸਥਮੇ ਦੀ ਟ੍ਰਿਗਰ ਕਰਦਾ ਹੈ, these are the allergens.
ਹੂੰ ਜੀ।
ਜਦੋਂ ਸਾਡਾ ਇਮਿਊਨ ਸਿਸਟਮ ਜਿਹੜਾ ਹੈ ਉਹ ਐਲਰਜਨਸ ਨੂੰ ਰਿਸਪੌਂਸ ਨਹੀਂ ਕਰ ਰਿਹਾ, ਉਹਨਾਂ ਨਾਲ ਫਾਈਟ ਹੀ ਨਹੀਂ ਕਰ ਰਿਹਾ, ਤੇ ਫਿਰ ਆਬਵੀਅਸਲੀ ਉਹਨਾਂ ਦਾ ਟ੍ਰਿਗਰ ਜਿਹੜਾ ਹੈ ਉਹ ਜ਼ੋਰ ਕਰਨਾ ਹੈ।
ਹੂੰ ਹੂੰ ਹੂੰ
ਜਦੋਂ ਉਹਦਾ ਟ੍ਰਿਗਰ ਜਿਹੜਾ ਹੈ ਉਹ ਸਟਰੋਂਗ ਹੋਊਗਾ ਤਾਂ you will be the the sufferer.
ਹੂੰ ਹੂੰ
ਤੇ ਜੇ ਤੁਸੀਂ ਉਹਦਾ ਹੀ ਟੋਲਰੈਂਸ ਹੀ ਬਣਾ ਲੈਂਦੇ ਹੋ, ਹੀਲ ਕਰਕੇ ਤੁਹਾਡਾ ਇਮਿਊਨ ਸਿਸਟਮ ਉੱਪਰ ਆਉਂਦਾ, it start to fight with the allergens, obviously you won't have any trouble.
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਸੋ ਹੋਮਿਓਪੈਥੀ ਦੇ ਫਾਇਦੇ ਬਹੁਤ ਸਾਰੇ ਨੇ, ਨੁਕਸਾਨ ਕੋਈ ਨਹੀਂ ਹੈਗਾ। ਸੋ ਜ਼ਰੂਰ ਤੁਸੀਂ, ਮੈਂ ਕਹਿੰਦੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਇਮਿਊਨਿਟੀ ਸਿਸਟਮ ਸਟਰੋਂਗ ਹੋਵੇ, ਵਧੀਆ ਹੋਵੇ, ਤਾਂ ਹੋਮਿਓਪੈਥੀ ਨੂੰ ਜ਼ਰੂਰ ਅਜ਼ਮਾਓ ਆਪਣੇ ਬੱਚਿਆਂ ਦੇ ਲਈ ਖਾਸ ਕਰਕੇ, ਉਹਨਾਂ ਦੀ ਫਾਊਂਡੇਸ਼ਨ ਜਿਹੜੀ ਸਟਰੋਂਗ ਤੁਸੀਂ ਹੁਣੇ ਤੋਂ ਬਣਾਓ। ਅੱਛਾ ਡਾਕਟਰ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ, ਤੁਹਾਡੇ ਕੈਂਪ ਲੱਗਣ ਜਾ ਰਹੇ ਕ੍ਰਾਈਸਟਚਰਚ ਦੇ ਵਿੱਚ।
ਦੇਖੋ, ਮੈਨੂੰ ਤੁਸੀਂ ਤੁਹਾਡੇ ਰੇਡੀਓ ਵਾਲਾ ਸਾਡੇ ਵਾਲਿਆਂ ਨੇ ਅਪਰੋਚ ਕੀਤੀ ਕਿ ਡਾਕਟਰ ਸਾਹਿਬ ਦੇ ਤੁਸੀਂ ਕ੍ਰਾਈਸਟਚਰਚ ਆ ਰਹੇ ਹੋ, ਕਿਉਂ ਨਹੀਂ ਤੁਸੀਂ ਲੋਕਾਂ ਨੂੰ ਥੋੜ੍ਹਾ ਅਵੇਅਰ ਕਰੋ।
ਜੀ। ਜੀ। ਬਿਲਕੁਲ।
ਤੇ ਤੁਹਾਡੀ ਜਿਹੜੀ ਕ੍ਰਾਈਸਟਚਰਚ ਦੀ ਟੀਮ ਹੈ, ਉਹਨਾਂ ਨੇ ਵੀ ਮੈਨੂੰ ਇਹ ਗੱਲ ਕਹੀ, ਡਾਕਟਰ ਸਾਹਿਬ ਕੋਈ ਗੱਲ ਨਹੀਂ ਹੈਗੀ, ਅਸੀਂ ਅਰੇਂਜ ਕਰਦੇ ਹਾਂ, ਤੁਸੀਂ ਜਿਹੜਾ ਸਾਨੂੰ ਥੋੜ੍ਹਾ ਟਾਈਮ ਦਿਓ।
ਹੂੰ ਜੀ।
ਇਸ ਕਰਕੇ ਅੱਜ ਮੈਂ ਤੁਹਾਡੇ ਸਟੂਡੀਓ 'ਚ ਹਾਜ਼ਰ ਹੋਇਆ ਕਿ ਜ਼ਰੂਰੀ ਜਿਹੜਾ ਲੋਕਾਂ ਨੂੰ ਇੱਕ ਤਾਂ ਅਵੇਅਰਨੈਸ ਆਊਗੀ, ਦੂਸਰਾ ਇਹ ਹੈਗਾ ਕਿ ਲੋਕ ਜਿਹੜੀ ਆਪਣੀ ਸਹੀ ਜ਼ਿੰਦਗੀ ਔਰ ਹੈਲਥੀ ਜ਼ਿੰਦਗੀ ਜਿਹੜੀ ਉਹ ਜੀਣ ਦੇ ਲਈ ਜਿਹੜਾ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੂਗਾ ਕਿ ਕਿਸ ਤਰ੍ਹਾਂ ਨਾਲ ਅਸੀਂ ਆਪਣੀ ਹੈਲਥੀ ਲਾਈਫ ਨੂੰ ਜੀ ਸਕਦੇ
<laughs> ਜੀ ਜੀ ਜੀ। ਬਿਲਕੁਲ। ਹੂੰ ਹੂੰ ਬਿਲਕੁਲ। ਜੀ, ਤੇ ਸੱਦਾ ਜ਼ਰੂਰ ਦੇ ਦਿਓ, ਕਦੋਂ ਹੈਗਾ ਕੈਂਪ?
ਹਾਂ। ਦੇਖੋ ਜੀ, ਛੇ ਤਰੀਕ ਨੂੰ ਫਰਾਈਡੇ ਨੂੰ ਜਿਹੜਾ ਹੈ ਉਹ ਪੰਜ ਵਜੇ ਤੋਂ ਸਟਾਰਟ ਹੋਏਗਾ, ਕਿਉਂਕਿ ਮੈਂ ਇੱਥੋਂ ਤਿੰਨ ਵਜੇ ਫਲਾਈਟ ਮੇਰੀ ਹੈਗੀ ਹੈ ਤੇ ਮੈਂ ਤਕਰੀਬਨ ਸਾਢੇ ਚਾਰ ਪਹੁੰਚੂੰਗਾ ਉੱਥੇ, ਤਾਂ ਪੰਜ ਵਜੇ ਤੋਂ ਅਸੀਂ ਸਟਾਰਟ ਕਰਾਂਗੇ।
ਜੀ। ਹੂੰ
ਜੇ ਕ੍ਰਾਈਸਟਚਰਚ ਵਾਲੇ ਜਿਹੜੇ ਲੋਕ ਹੈਗੇ ਆ, ਉਹਨਾਂ ਲਈ ਇਹ ਖਾਸ ਮੇਰੀ ਅਪੀਲ ਹੈ ਉਹਨਾਂ ਨੂੰ, ਰੇਡੀਓ ਸਾਡੇਆਲਾ ਦੇ ਅ, ਜ਼ਰੀਏ ਕਿ ਤੁਸੀਂ ਜਿਹੜਾ ਇੱਕ ਵਾਰ ਜਿਹੜਾ ਹੈ ਉਹ ਡਿਸਕਸ ਕਰੋ ਆ ਕੇ।
ਬਿਲਕੁਲ। ਹੂੰ ਬਿਲਕੁਲ।
ਤੁਹਾਨੂੰ ਜਿਹੜਾ ਹੈ ਉਹ ਉਹਦੀ ਅਵੇਅਰਨੈਸ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਮਾਈਗ੍ਰੈਂਟ ਲੋਕਾਂ ਨੇ ਜਿਹੜਾ ਹੈ ਇੱਥੇ ਕੰਮ ਕਰਨ ਲਈ ਅਸੀਂ ਆਏ ਹਾਂ।
ਹੂੰ
ਜੇ ਅਸੀਂ ਬਿਮਾਰ ਹੋ ਕੇ ਬੈੱਡ ਰਿਡਨ ਹੀ ਹੋਣਾ ਹੈ ਜਾਂ ਸਾਡੇ ਅਸੀਂ ਫੈਮਲੀਜ਼ ਦੇ ਉੱਤੇ ਡਿਪੈਂਡੈਂਟ ਹੋਣਾ ਹੈ, ਤੇ ਉਹਦੇ ਨਾਲੋਂ ਬੈਟਰ ਹੈਗਾ ਕਿ ਅਸੀਂ ਜਿਹੜਾ ਹੈਗਾ ਹੋਮਿਓਪੈਥੀ ਦੇ ਥਰੂ ਆਪਣੇ ਆਪ ਨੂੰ ਚੱਲਦਾ ਰੱਖੀਏ ਔਰ ਇਹ ਲੌਂਗ ਟਰਮ ਦੇ ਵਿੱਚ ਜਿਹੜਾ ਹੈ ਉਹ ਤੁਹਾਡੇ ਲਈ ਇੱਕ ਬਹੁਤ ਬੈਨੀਫੀਸ਼ੀਅਲ ਜਿਹੜਾ ਉਪਰਾਲਾ ਹੈਗਾ ਆ।
ਹੂੰ ਹੂੰ ਬਿਲਕੁਲ। ਜੀ। ਜੀ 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 ਫਾਇਦੇਮੰਦ ਹੈ ਲੌਂਗ ਟਰਮ ਲਈ।
ਹਾਂਜੀ,
ਸੋ ਕ੍ਰਾਈਸਟਚਰਚ ਦੇ ਵਿੱਚ ਇਸ ਫਰਾਈਡੇ, ਯਾਨੀ ਕਿ ਛੇ ਤਰੀਕ ਨੂੰ ਸ਼ਾਮੀ ਪੰਜ ਵਜੇ ਤੋਂ ਕੈਂਪ ਲੱਗਣ ਜਾ ਰਿਹਾ। ਜੇ ਤੁਹਾਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸਾਡੇ ਰੇਡੀਓ ਸਾਡੇਆਲਾ ਦੇ ਫੇਸਬੁੱਕ ਪੇਜ ਤੇ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ thank you so much doctor ਸਾਹਿਬ, ਇੱਕ ਵਾਰੀ ਫੇਰ ਤੋਂ ਆਏ ਤੁਸੀਂ, ਇੰਨੀ ਵਧੀਆ ਜਾਣਕਾਰੀ ਦਿੱਤੀ।
thank you so much ਜੀ।
ਤੇ ਮੈਂ ਕਹਿੰਦੀ ਵੀ ਛੇਤੀ auckland ਦੇ ਵਿੱਚ ਵੀ ਕੁਛ ਇਹੋ ਜਿਹਾ ਉਪਰਾਲਾ ਕਰੀਏ। ਅਹ ਤੇ ਪਿੱਛੇ ਜਿਹੇ ਤੁਹਾਡੇ ਕੈਂਪ ਵੀ ਲੱਗੇ ਸੀਗੇ।
ਹਾਂਜੀ, ਸਟਿਲ ਜਿਹੜਾ ਹੈਗਾ ਆ ਉਹ ਕੈਂਪ ਟਾਕਰਨੀ ਗੁਰੂ ਘਰ ਦੇ ਵਿੱਚ ਹਾਲੇ ਚੱਲਦਾ ਪਿਆ।
ਜੀ ਹਾਂਜੀ।
ਐਵਰੀ ਸੰਡੇ ਜਿਹੜਾ ਆ ਉਹ ਇੱਕ ਵਜੇ ਤੋਂ ਲੈ ਕੇ, ਵੈਸੇ ਉਹਨਾਂ ਨੇ ਇੱਕ ਵਜੇ ਤੋਂ ਤਿੰਨ ਵਜੇ ਤੱਕ ਮੈਨੂੰ ਕਿਹਾ ਸੀ ਕਿ ਡਾਕਟਰ ਸਾਹਿਬ ਸਾਨੂੰ ਦੋ ਘੰਟੇ ਦਿਓ ਦੇ ਦਿਓ ਬੇਸ਼ੱਕ ਤੁਸੀਂ, ਬਟ ਮੈਨੂੰ ਜਦ ਮਰੀਜ਼ ਮੈਂ ਦੇਖਦਾ ਹਾਂ, ਜੇ ਤੁਸੀਂ ਅਮ, ਸ਼ਾਇਦ ਉਹਨਾਂ ਦੀ ਫੇਸਬੁੱਕ 'ਤੇ ਦੇਖਿਆ ਹੋਵੇ ਜਾਂ ਮੈਂ ਤਾਂ ਸ਼- ਸ਼ਾਇਦ ਨਹੀਂ ਪਾਇਆ ਹੈਗਾ, ਅ, ਤਕਰੀਬਨ ਜਿਹੜਾ ਹੈ ਉਹ ਸੱ- ਸੱਤਰ ਤੋਂ ਅੱਸੀ ਮਰੀਜ਼ ਜਿਹੜੇ ਆ ਉਹ ਮੈਨੂੰ ਦੇਖ ਕੇ ਆਉਣਾ ਪੈਂਦਾ ਹੈ, ਕਿਉਂਕਿ ਮੈਂ ਇੱਕ ਤੋਂ ਤਿੰਨ ਦੀ ਬਜਾਏ ਜਿਹੜਾ ਮੈਨੂੰ ਛੇ ਵੱਜਦੇ ਆ ਜੀ ਉੱਥੇ, ਅਤੇ ਮੈਂ ਛੇ ਵਜੇ ਉੱਥੋਂ ਵਾਪਸ ਆਉਣਾ।
ਹਾਂ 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 ਹੂੰ ਹਾਂ ਹੂੰ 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 ਹਾਂ
ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਨੂੰ ਆਪਣੇ ਵੱਲੋਂ ਜਿੰਨੇ ਕੁ ਬੈਨੀਫਿਟ ਦੇ ਹੋ ਸਕਣ ਅਸੀਂ ਉਹਨਾਂ ਨੂੰ ਦਈਏ, ਕਿਉਂਕਿ ਵੀਹ ਸਾਲ ਤੋਂ ਮੈਂ ਕੰਮ ਕਰ ਰਿਹਾ ਔਰ ਲੋਕਾਂ ਦੇ ਅ, ਲਈ ਜਿਹੜਾ ਹੈਗਾ ਇੱਕ ਇਹ ਵਰਦਾਨ ਹੋਊਗਾ ਜੇ ਆਪਣੀ ਉਹ ਚੰਗੀ ਹੈਲਥ ਜਿਹੜੀ ਆ ਉਹਨੂੰ ਮੇਨਟੇਨ ਕਰਕੇ ਰੱਖਣਗੇ।
ਜੀ। ਜੀ ਹੂੰ ਬਿਲਕੁਲ ਬਿਲਕੁਲ। Thank you so much ਜੀ, ਬਹੁਤ ਬਹੁਤ ਸ਼ੁਕਰੀਆ doctor Sahib.
Thank you so much Jassi.
ਮਿਲਦੇ ਹਾਂ ਜੀ ਫਿਰ ਇੱਕ ਨਵੀਂ ਇੰਟਰਵਿਊ ਦੇ ਨਾਲ ਅਗਲੀ ਵਾਰ। ਸਤਿ ਸ਼੍ਰੀ ਅਕਾਲ।